ਦਲੇਰ ਕੌਰ ਖਾਲਸਾ ਭੈਣ ਜੀ ਹੁਣੀ, ਚਲੋ ਜੋ ਵੀ ਇਸ਼ੂ ਹੋਇਆ ਆ, ਚਾਹੇ ਉਹਨਾਂ ਨੇ ਸਟੇਜ ਤੇ ਇਹ ਕੁਝ ਵੀ ਕਿਹਾ, ਗਲਤ ਕਿਹਾ, ਠੀਕ ਕਿਹਾ, ਪਰ ਜੇ ਕੁਝ ਗਲਤ ਕਿਹਾ ਇੱਕ ਤਰੀਕਾ, ਚਲੋ ਉਸ ਟਾਈਮ ਆਪਾਂ ਉੱਥੇ ਨਹੀਂ ਸੀ, ਪਰ ਪਿਆਰ ਨਾਲ ਤਰੀਕੇ ਨਾਲ ਬਾਅਦ ਚ ਹਨਾ ਅਲੱਗ ਕਰਕੇ।
ਅਸੀਂ ਸਟੇਜ ਤੇ ਸੀਗੇ, ਇਹ ਗੱਲ ਆਖੀ ਗਈ, ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਜੀ, ਬਾਬਾ ਜੀਵਨ ਸਿੰਘ ਨੂੰ ਕਹੋ। ਆਪਾਂ ਚੁੱਪ। ਉੱਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ। ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉੱਥੋਂ ਸ਼ੁਰੂ ਕਰੋ, ਕੁਛ ਨਹੀਂ ਕਹਿਣਾ। ਮੈਂ ਕੁਛ ਨਹੀਂ ਕਿਹਾ। ਇਹ ਸੰਗਤ ਚੋਂ ਉੱਠ ਕੇ ਤੁਰ ਪਏ ਸਾਰੇ ਜਾਣੇ ਵੀ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ, ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ, ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ।
ਪਤਾ ਲੱਗ ਗਿਆ ਵੀ ਉੱਥੇ ਕਲਗੀ ਦਿੱਤੀ ਦਿੱਤੀ ਮਹਾਰਾਜ ਸੱਤ ਬਚਨ। ਹੁਣ ਕੀ ਉਹਨੂੰ ਦਿੱਤੀ ਉਹਨੂੰ ਦਿੱਤੀ, ਇਹ ਇਸ਼ੂ ਨਹੀਂ ਹੈਗਾ। ਗੱਲ ਇਹ ਆ ਵੀ ਪੰਥ ਨੂੰ ਕੌਮ ਨੂੰ ਦਿੱਤੀ ਆ। ਹਾਂ, ਚਾਹੇ ਭਾਈ ਜੀਵਨ ਸਿੰਘ ਜੀ ਨੂੰ ਦਿੱਤੀ ਆ, ਉਹ ਵੀ ਬਹੁਤ ਸਤਿਕਾਰਯੋਗ ਨੇ, ਕਿਉਂਕਿ ਬਹੁਤ ਮਹਾਨ ਸੇਵਾ ਭਾਈ ਜੈਤਾ ਜੀ ਦੀ ਹੈ ਜੀ।
ਹੂੰ
ਉੱਥੋਂ ਕਿਵੇਂ ਪੰਜ ਪੜਾਅ ਕਰਕੇ ਦਿੱਲੀ ਤੋਂ ਲੈ ਕੇ ਆਏ ਨੇ, ਬਹੁਤ ਮਹਾਨ ਸੇਵਾ, ਜੰਗਲਾਂ ਚੋਂ ਤੁਰ ਕੇ, ਕਿੰਨੇ ਗੁਰੂ ਸਾਹਿਬ ਦੇ ਗੁਰੂ ਤੇਗ ਬਹਾਦਰ ਜੀ ਦੇ ਕਲੋਜ਼ ਨੇ, ਕਿਉਂਕਿ ਉੱਥੇ ਗਏ।
ਹੂੰ ਹਾਂ
ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ। ਮੈਂ ਚਾਹੁੰਦੀ ਨਹੀਂ ਸੀ, ਪਰ ਇੰਨਾ ਗੰਦ, ਇੰਨਾ ਸਾਰਾ ਕੁਝ ਮੈਂ ਅੱਜ ਤੱਕ ਝੱਲ ਲਿਆ, ਪਰ ਹੁਣ ਨਹੀਂ ਮੈਂ ਝੱਲੂੰਗੀ। ਅਸੀਂ ਪਰਿਵਾਰਾਂ ਵਾਲੇ ਯਾਰ
ਉੱਥੇ ਸੱਠ ਸੱਤਰ ਤੁਸੀਂ ਮੁੰਡੇ ਲੈ ਕੇ ਗਾੜੀਆਂ ਆਰਡਰ ਫੂਡਰ ਕਰਦੇ, ਕੀ ਉਹ ਕਹਾਉਂਦੇ ਤੁਸੀਂ
ਉੱਥੇ ਮੁੜ ਕੇ ਅਸੀਂ ਸੰਗਤ ਤੋਂ ਸਟੇਜ ਤੋਂ ਆਏ, ਸੰਗਤ ਨੇ ਸਨਮਾਨ ਕਰਤਾ, ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀ ਆ।
ਕਿ ਅਸੀਂ ਰਾਹ 'ਚ ਘੇਰਾਂਗੇ, ਕੀ ਘੇਰਨਾ ਘੇਰਨਾ
ਉਦਾਂ ਹੀ ਧੀ ਆ ਤੁਹਾਡੀ, ਅਸੀਂ ਰਾਹ 'ਚ ਘੇਰਨਾ। ਮੈਂ ਕਿਹੜੀ ਵਿਚਾਰ? ਅਸੀਂ ਜਿਹੜੀ ਅਸੀਂ ਜੋ ਪੜ੍ਹਿਆ ਸੀ ਉੱਥੇ ਆ, ਤੁਸੀਂ ਜੋ ਪੜ੍ਹਿਆ ਤੁਸੀਂ ਕਹਿੰਦੇ ਹੋ ਠੀਕ ਆ।
ਜਿਨ੍ਹਾਂ ਦੇ ਕਲਗੀ ਲਾਈ ਆ ਉਹਨਾਂ ਦਾ ਵੀ ਬਹੁਤ ਵੱਡਾ ਰੁਤਬਾ ਆ, ਜਿਨ੍ਹਾਂ ਨੇ ਨਹੀਂ ਲਾਈ ਉਹ ਸ਼ਹੀਦ ਉੱਥੇ ਹੋਏ ਨੇ, ਉਹਨਾਂ ਦਾ ਵੀ ਬਹੁਤ ਵੱਡਾ ਰੁਤਬਾ ਆ।
ਹੂੰ ਹਾਂ
ਅੱਜ ਅਸੀਂ ਸ਼ਹੀਦਾਂ ਦੇ ਦਿਨ ਮਨਾਉਣ ਡੇ ਆ, ਤੁਸੀਂ ਦਿਨ ਵੇਖੋ ਕਿਹੜੇ ਚੱਲਣ ਡੇ ਆ, ਜਿਹੜੇ ਸਾਡੇ ਲਈ ਗੁਰੂ ਗੋਬਿੰਦ ਸਿੰਘ ਲਾਲ ਵਾਰ ਗਿਆ। ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ। ਵਿਚਾਰ ਕਰਨੀ ਕਰੋ, ਵਿਚਾਰ ਕਿਹੜੀ ਕਰਨੀ ਆ?
ਰਾਹ ਦੇ ਵਿੱਚ ਘੇਰਾਂਗੇ, ਹਰ ਸਮਾਗਮ ਦੇ ਉੱਤੇ ਜਾ ਕੇ ਅਸੀਂ ਵਿਰੋਧ ਕਰਾਂਗੇ।
ਹਾਂ ਦੇਖੋ, ਮੈਂ ਹਾਂ ਆਪਾਂ ਦੱਸਦੇ ਹਾਂ ਹਨਾ,
ਇਹ ਹਾਂ
ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ ਅਸੀਂ ਤੁਹਾਨੂੰ ਘੇਰਿਆ ਕਰਾਂਗੇ।
ਨਹੀਂ ਨਹੀਂ
ਸਾਨੂੰ ਮੈਨੂੰ ਘੇਰਨ ਲਈ ਕੋਈ ਚੱਕਰ ਨਹੀਂ ਹੈਗਾ, ਐਡੇ ਵੀ ਉਹ ਗੱਲ ਨਹੀਂ ਹੈਗੀ। ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ, ਪਰ ਮੈਨੂੰ ਇਸ ਚੀਜ਼ ਦਾ ਅੱਜ ਤੱਕ ਅਫਸੋਸ ਆ। ਦਸ ਸਾਲ ਹੋ ਗਏ ਆ ਮੇਰੀ ਜਿਹੜੀ ਮੈਂ ਆਨੰਦ ਕਾਰਜ ਹੋਏ, ਮੇਰੀ ਜ਼ਿੰਦਗੀ ਆ, ਮੇਰੀ ਤਿੰਨ ਸਾਲ ਦੀ ਬੱਚੀ ਆ। ਮੈਂ ਆਪਣੀ ਤਿੰਨ ਸਾਲ ਦੀ ਬੱਚੀ ਜਿੱਦਣ ਤੋਂ ਜੰਮੀ ਆ, ਇੱਕ ਦਿਨ ਵੀ ਆਪਣੇ ਨਾਲ ਨਹੀਂ ਪਾਈ ਉਹ।
ਸ਼ਹੀਦੀ ਦਿਹਾੜੇ ਚੱਲਦੇ ਨੇ, ਉਹ ਸਿੰਘਾਂ ਨੇ ਵੀ ਉਧਰ ਸੇਵਾ ਕਰਨੀ ਆ, ਇਹਨਾਂ ਨੇ ਵੀ ਆਪਣੇ ਪ੍ਰਚਾਰ ਦੇ, ਹਾਂ ਇਹਨਾਂ ਨੇ ਵੀ ਆਪਣੇ ਪ੍ਰਚਾਰ ਦੇ ਕਰਨੇ ਨੇ ਡਿਊਟੀਆਂ, ਇਹ ਵੀ ਨਿਭਾਉਣ ਤੇ ਉਹ ਵੀ, ਹਾਂ ਏਡੀ ਕਿਹੜੀ ਗੱਲ ਆ।
ਮਸਲਾ ਵੱਡਾ ਨਾ ਹੋਵੇ।
ਅੱਛਾ ਪ੍ਰਭ ਸਿਮਰਨ ਜੀ, ਮਹੀਨਾ ਇਹ ਸ਼ਹਾਦਤਾਂ ਦਾ ਚੱਲਦਾ, ਬਹੁਤ ਤਰ੍ਹਾਂ ਦੇ ਸਮਾਗਮ ਹੋ ਰਹੇ ਨੇ। ਇੱਕ ਬੜਾ ਮੁੱਦਾ ਉੱਠਿਆ ਬੀਬੀ ਦਲੇਰ ਕੌਰ ਦਾ, ਜਿਹੜੇ ਜੱਥੇ ਦੇ ਵਿੱਚ ਗਾਉਂਦੇ ਨੇ, ਢਾਡੀ ਵਾਰਾਂ ਹੈ ਨਾ, ਸਮਾਗਮਾਂ ਤੇ ਸੀਗੇ, ਪੰਜ ਗਰਾਈ ਮੇਰੇ ਖਿਆਲ ਸਮਾਗਮ ਸੀਗਾ ਤੇ ਉਹਨਾਂ ਨੂੰ ਵਿਰੋਧ ਕਰਕੇ ਸਟੇਜ ਤੋਂ ਉਤਾਰ ਦਿੱਤਾ ਗਿਆ। ਥੋੜ੍ਹਾ ਜਿਹਾ ਦੱਸੋ ਉਹ ਕੀ ਆ ਸਾਰਾ ਮਸਲਾ। ਬਾਬਾ ਸੰਗਤ ਸਿੰਘ ਜੀ ਦਾ ਉਹ ਜ਼ਿਕਰ ਕਰ ਰਹੇ ਨੇ, ਬਾਬਾ ਜੀਵਨ ਸਿੰਘ ਜੀ ਦਾ ਜ਼ਿਕਰ ਕਰ ਰਹੇ ਨੇ, ਗੁਰੂ ਸਾਹਿਬ ਦੇ ਵੱਲੋਂ ਘੋੜਾ ਤੇ ਜਿਹੜਾ ਆਪਣਾ ਕਲਗੀ ਕਿਹਨਾਂ ਨੂੰ ਦੇ ਕੇ ਗਏ, ਇਹ ਇਹ ਥੋੜ੍ਹਾ ਦੱਸੋ ਥੋੜ੍ਹਾ ਜਿਹਾ।
ਦੇਖੋ, ਆਪਾਂ ਵੀਡੀਓ ਮੈਂ ਵੀ ਦੇਖੀ ਆ ਦਲੇਰ ਕੌਰ ਭੈਣ ਜੀ ਹੁਣਾਂ ਦੀ, ਹੈ ਨਾ, ਹਾਂ ਭਾਵੁਕ ਹੋਏ ਨੇ।
ਹੂੰ ਉਹ ਬਹੁਤ ਭਾਵੁਕ ਹੋਏ ਨੇ ਉਹ।
ਚਲੋ ਗੱਲ ਇਹ ਹੈਗੀ ਆ ਵੀ ਜਿਹੜਾ ਤਾਂ ਇਤਿਹਾਸ ਆ ਉਹ ਆਪ ਬਾਬਾ ਜੀਵਨ ਸਿੰਘ ਜੀ, ਬਾਬਾ ਸੰਗਤ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਜਾਣਦੇ ਨੇ। ਜਿਵੇਂ ਜਿਵੇਂ ਲਿਖਿਆ ਗਿਆ ਪ੍ਰਚਾਰਕਾਂ, ਕਥਾਵਾਚਕਾਂ, ਮਹਾਂਪੁਰਖਾਂ ਤੇ ਇਤਿਹਾਸਕਾਰਾਂ ਵੱਲੋਂ, ਹਾਂਜੀ, ਉਵੇਂ ਉਵੇਂ ਸਾਰੇ ਬਿਆਨ ਕਰਦੇ ਨੇ। ਤੇ ਗੱਲ ਉਹੀ ਹੈ ਵੀ ਅਸਲੀ ਜਿਹੜਾ ਇਤਿਹਾਸ ਆ ਉਹ ਤਾਂ ਮਹਾਰਾਜ ਗੁਰੂ ਸਾਹਿਬ, ਪੰਜ ਪਿਆਰੇ, ਹੈ ਨਾ ਭਾਈ, ਜਾਂ ਉੱਥੇ ਜੋ ਵੀ ਸੀਗੇ ਉਹ ਜਾਣਦੇ ਨੇ। ਹੁਣ ਅਗਲੀ ਗੱਲ, ਦਲੇਰ ਕੌਰ ਖਾਲਸਾ ਭੈਣ ਜੀ ਹੁਣੀ ਚਲੋ ਜੋ ਵੀ ਇਸ਼ੂ ਹੋਇਆ ਆ, ਚਾਹੇ ਉਹਨਾਂ ਨੇ ਸਟੇਜ 'ਤੇ ਇਹ ਕੁਛ ਵੀ ਕਿਹਾ, ਗਲਤ ਕਿਹਾ, ਠੀਕ ਕਿਹਾ, ਪਰ ਜੇ ਕੁਛ ਗਲਤ ਕਿਹਾ ਇੱਕ ਤਰੀਕਾ, ਚਲੋ ਉਸ ਟਾਈਮ ਆਪਾਂ ਉੱਥੇ ਨਹੀਂ ਸੀ, ਪਰ ਪਿਆਰ ਨਾਲ ਤਰੀਕੇ ਨਾਲ ਬਾਅਦ 'ਚ ਹੈ ਨਾ ਅਲੱਗ ਕਰਕੇ, ਕਿਉਂਕਿ ਉਹਨਾਂ ਦੀ ਦੇਣ ਵੀ ਚਲੋ ਹੈਗੀ ਆ, ਇਤਿਹਾਸ ਸੁਣਾਉਂਦੇ ਨੇ। ਅਕਸਰ ਆਪਾਂ ਦੇਖਦੇ ਹਾਂ ਉਹਨਾਂ ਦੀ ਛੋਟੀ ਜਿਹੀ ਬੇਟੀ ਆ, ਉਹ ਨਾਲ ਲੈ ਕੇ ਜਾਂਦੇ ਹੁੰਦੇ ਨੇ ਸਟੇਜਾਂ ਦੇ ਉੱਤੇ, ਮਤਲਬ ਕਿਤੇ ਨਾ ਕਿਤੇ ਸਿੱਖੀ ਦੇ ਰਸਤੇ 'ਤੇ ਚੱਲ ਰਹੇ ਨੇ, ਚੱਲਣ ਨੂੰ ਪ੍ਰੇਰਿਤ ਰਹੇ ਨੇ ਲੋਕਾਂ ਨੂੰ, ਸੰਗਤ ਨੂੰ। ਬਹੁਤ ਭੈਣਾਂ ਉਹਨਾਂ ਨੂੰ ਦੇਖ ਕੇ ਦਮਾਲਾ ਸਜਾਉਣ ਲੱਗੀਆਂ ਨੇ, ਹੈ ਨਾ। ਅਗਲੀ ਗੱਲ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਾਂ ਨੂੰ ਇਹ ਪ੍ਰਚਾਰ ਕਰਨ ਦਾ ਤਰੀਕਾ ਇਹ ਦੱਸਿਆ ਤਰੀਕੇ ਨਾਲ। ਦੇਖੋ, ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਗਏ ਨੇ ਹਰਿਦੁਆਰ, ਉੱਥੇ ਜਾ ਕੇ ਮਹਾਰਾਜ ਨੇ ਇਹ ਦੱਸਿਆ ਵੀ ਤੁਸੀਂ ਸੂਰਜ ਨੂੰ ਪਾਣੀ ਗਲਤ ਦਿੰਦੇ ਹੋ, ਹੈ ਨਾ।
ਹੂੰ
ਗੁਰੂ ਸਾਹਿਬ ਨੇ ਇੱਕ ਤਰੀਕਾ ਦੱਸਿਆ। ਦੇਖੋ, ਮਹਾਰਾਜ ਸੀਗੇ ਦੋ ਜਾਂ ਤਿੰਨ ਜਣੇ। ਹੁਣ ਇਤਿਹਾਸ ਵਿੱਚ ਕਿਤੇ ਤਾਂ ਭਾਈ ਮਰਦਾਨਾ ਜੀ ਦਾ ਜ਼ਿਕਰ ਤਾਂ ਆਉਂਦਾ ਹੀ ਆ ਨਾਲ, ਕਦੇ ਬਾਲਾ ਜੀ ਦਾ ਆਉਂਦਾ, ਕੋਈ ਕਰਦਾ ਕੋਈ ਨਹੀਂ ਕਰਦਾ ਹੈਗਾ, ਹੈ ਨਾ ਜੀ।
ਹੂੰ ਨਹੀਂ ਕਰਦਾ, ਹਾਂ ਹਾਂ
ਇਹ ਵੀ ਇਸ਼ੂ ਨੇ। ਹੁਣ ਚਲੋ ਅਸੀਂ ਕੌਮ ਦੇ ਬੱਚੇ ਹਾਂ, ਜਿਵੇਂ ਜਿਵੇਂ ਚਲੋ ਅਸੀਂ, ਪਰ ਗੱਲ ਮੈਂ ਅਕਸਰ ਇਹ ਗੱਲ ਸੋਚ ਰਿਹਾ ਹੁੰਦਾ ਵੀ ਇਤਿਹਾਸ ਤੋਂ ਇਤਿਹਾਸ ਤੋਂ ਹੈਲਪ ਲੈ ਕੇ ਅੱਗੇ ਵਧੋ, ਗੁਰਬਾਣੀ ਨਾਮ ਜਪੋ, ਸੇਵਾ ਕਰੋ, ਕਿਉਂਕਿ ਉਹਨੂੰ ਆਪਾਂ ਯੂਜ਼ ਕਰਕੇ ਨਾਮ ਜਪ ਕੇ ਸੇਵਾ ਕਰਕੇ ਪਰਮਾਤਮਾ 'ਚ ਲੀਨ ਹੋਣਾ ਆ, ਉੱਥੇ ਨਹੀਂ ਖੜਨਾ ਹੈਗਾ, ਹੈ ਨਾ।
ਹੂੰ
ਪਤਾ ਲੱਗ ਗਿਆ ਵੀ ਉੱਥੇ ਕਲਗੀ ਦਿੱਤੀ, ਦਿੱਤੀ ਮਹਾਰਾਜ ਸੱਤ ਵਚਨ। ਹੁਣ ਕੀ ਉਹਨੂੰ ਦਿੱਤੀ ਉਹਨੂੰ ਦਿੱਤੀ, ਇਹ ਇਸ਼ੂ ਨਹੀਂ ਹੈਗਾ। ਗੱਲ ਇਹ ਆ ਵੀ ਪੰਥ ਨੂੰ, ਕੌਮ ਨੂੰ ਦਿੱਤੀ ਆ। ਹਾਂ, ਚਾਹੇ ਭਾਈ ਜੀਵਨ ਸਿੰਘ ਜੀ ਨੂੰ ਦਿੱਤੀ ਆ, ਉਹ ਵੀ ਬਹੁਤ ਸਤਿਕਾਰਯੋਗ ਨੇ, ਕਿਉਂਕਿ ਬਹੁਤ ਮਹਾਨ ਸੇਵਾ ਭਾਈ ਜੈਤਾ ਜੀ ਦੀ।
ਹੂੰ
ਹਾਂਜੀ, ਉੱਥੋਂ ਕਿਵੇਂ ਪੰਜ ਪੜਾਅ ਕਰਕੇ ਦਿੱਲੀ ਤੋਂ ਲੈ ਕੇ ਆਏ ਨੇ, ਬਹੁਤ ਮਹਾਨ ਸੇਵਾ, ਜੰਗਲਾਂ 'ਚੋਂ ਤੁਰ ਕੇ, ਕਿੰਨੇ ਗੁਰੂ ਸਾਹਿਬ ਦੇ, ਗੁਰੂ ਤੇਗ ਬਹਾਦਰ ਜੀ ਦੇ ਕਲੋਜ਼ ਨੇ, ਕਿਉਂਕਿ ਉੱਥੇ ਗਏ, ਠੀਕ ਹੈ, ਬਹੁਤ ਮਹਾਨ ਸੇਵਾ ਆ।
ਹੂੰ ਹਾਂ
ਚਾਹੇ ਭਾਈ ਸੰਗਤ ਸਿੰਘ ਜੀ ਨੇ, ਦੋਨੇ ਹੀ ਸਤਿਕਾਰਯੋਗ ਨੇ, ਕਿਉਂਕਿ ਹੁਣ ਅਸੀਂ ਤਾਂ ਹੈਗੇ ਆ ਕੌਮ ਦੇ ਬੱਚੇ। ਕਈ ਤਾਂ ਪ੍ਰਚਾਰਕ, ਕਈ ਕਥਾਵਾਚਕ ਇਹ ਕਹਿ ਰਹੇ ਨੇ ਇਹ ਵੀ ਜਿਹੜੀ ਸ਼ਹੀਦੀ ਹੋਈ ਆ ਬਾਬਾ ਜੀਵਨ ਸਿੰਘ ਜੀ ਦੀ, ਉਹ ਹੋਈ ਆ ਸਰਸਾ ਨਦੀ ਦੇ ਆਸ-ਪਾਸ।
ਹਾਂ
ਕਈ ਕਥਾਵਾਚਕ ਇਹ ਕਹਿ ਰਹੇ ਨੇ ਵੀ ਸ਼ਹੀਦੀ ਹੋਈ ਆ ਉਹਨਾਂ ਦੀ ਚਮਕੌਰ ਸਾਹਿਬ। ਵੀ ਜਿਹੜਾ ਵੀ ਹਾਂ, ਇਹ ਇਹੋ ਜਿਹੀਆਂ ਗੱਲਾਂ ਹੈਗੀਆਂ ਨੇ, ਤਾਂ ਹੀ ਅੱਜ ਜੋ ਵੀ ਹੋਇਆ ਬੀਬੀ ਦਲੇਰ ਕੌਰ ਕੌਰ ਜੀ ਵਾਲਾ ਹੋਇਆ।
ਪਰ ਤੁਹਾਨੂੰ ਲੱਗਦਾ ਕਿ ਇਹ ਇਹਨਾਂ ਚੀਜ਼ਾਂ ਦੇ ਨਾਲ, ਇਸ ਤਰ੍ਹਾਂ ਦੇ ਜਿਹੜੇ ਐਪੀਸੋਡ ਹੁੰਦੇ ਨੇ, ਇਹਦੇ ਨਾਲ ਆਸਥਾ ਤੇ ਵੀ ਸੱਟ ਵੱਜਦੀ ਆ?
ਹਾਂ,
ਬਹੁਤ ਸੰਗਤ ਹੈ ਜਿਹੜੀ ਫੋਲੋ ਕਰਦੀ ਹੈ, ਕਿਸੇ ਨੂੰ ਪਸੰਦ ਕਰਦੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਰੀਆਂ ਬੀਬੀਆਂ ਨੇ ਉਹਨਾਂ ਨੂੰ ਦੇਖ ਕੇ ਦਮਾਲੇ ਸਜਾਣੇ ਸ਼ੁਰੂ ਕੀਤੇ ਬੀਬੀ ਦਲੇਰ ਕੌਰ ਨੂੰ।
ਆਸਥਾ ਤੇ ਨਹੀਂ, ਦੇਖੋ ਆ ਨਹੀਂ, ਆਸਥਾ ਤੇ ਸੱਟ ਵੈਸੇ ਵੱਜਣੀ ਚਾਹੀਦੀ ਨਹੀਂ ਹੈਗੀ, ਕਿਉਂਕਿ ਉਹਨਾਂ ਨੇ ਤਾਂ ਗੁਰੂ ਸਾਹਿਬ ਦੇ ਪਿਆਰ ਦੀ ਗੱਲ ਦੱਸੀ ਹੈ ਵੀ ਸਿੰਘਾਂ ਨਾਲ ਕਿੰਨਾ ਪਿਆਰ ਕਰਦੇ ਨੇ।
ਹੂੰ
ਚਾਹੇ ਮੇਰੀ ਗੱਲ ਸੁਣੋ ਜੀ, ਇਹ ਜਿਨ੍ਹਾਂ ਦੇ ਕਲਗੀ ਲਾਈ ਆ ਉਹਨਾਂ ਦਾ ਵੀ ਬਹੁਤ ਵੱਡਾ ਰੁਤਬਾ ਆ, ਜਿਨ੍ਹਾਂ ਨੇ ਨਹੀਂ ਲਾਈ ਉਹ ਸ਼ਹੀਦ ਉੱਥੇ ਹੋਏ ਨੇ, ਉਹਨਾਂ ਦਾ ਵੀ ਬਹੁਤ ਵੱਡਾ ਰੁਤਬਾ ਆ, ਕਿਉਂਕਿ ਉਹ ਵੀ ਗੁਰੂ ਸਾਹਿਬ ਦੇ ਵਿੱਚ ਲੀਨ ਹੋਏ ਨੇ ਤੇ ਉਹ ਵੀ ਲੀਨ ਹੋਏ ਨੇ, ਹਨਾ ਜੀ।
ਹੂੰ ਹਾਂ
ਹੁਣ ਅਗਲੀ ਗੱਲ, ਜੇ ਏਡੇ ਇਸ਼ੂ ਹੋਏ ਨੇ, ਆਪਣੀ ਕੌਮ ਆਪਣੇ ਪੰਥ ਕੋਲੇ ਇਵੇਂ ਮਤਲਬ ਸੋਚਣ ਦਾ ਤਾਂ ਉਹ ਨਹੀਂ ਹੈ। ਆਪਣੇ ਕੋਲ ਕਿੱਡਾ ਵੱਡਾ ਆਪਣਾ ਹੈੱਡਕੁਆਟਰ ਆ ਸ੍ਰੀ ਅਕਾਲ ਤਖਤ ਸਾਹਿਬ। ਹੁਣ ਤਾਂ ਬੇਦੀ ਸਾਹਿਬ ਸੋਸ਼ਲ ਮੀਡੀਆ ਦਾ ਬੜਾ ਜ਼ਮਾਨਾ ਆ, ਆਟੋਮੈਟਿਕਲੀ ਜੇ ਨਿਊਜ਼ ਸਾਰੇ ਪੰਜਾਬ 'ਚ ਗਈ ਆ, ਜਥੇਦਾਰ ਸਾਹਿਬ ਦੇ ਕੋਲ ਵੀ ਗਈ ਹੋਣਗੇ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਇੰਟਰਵੀਨ ਕਰਨਾ ਚਾਹੀਦਾ ਜਥੇਦਾਰਾਂ ਨੂੰ, ਉਹਨਾਂ ਨੂੰ?
ਦੇਖੋ ਹਾਂ, ਕਿਉਂਕਿ ਦੇਖੋ ਹਾਂ ਕਿਉਂਕਿ ਦੇਖੋ ਜਥੇਦਾਰ ਸਾਹਿਬ ਇਹ ਦੇਖਣ ਵੀ ਹਾਂ ਸੰਭਾਲਣਾ, ਕਿਉਂਕਿ ਦੇਖੋ ਉਹ ਵੀ ਪ੍ਰਚਾਰਕ ਨੇ, ਜਿਹੜੇ ਉਹਨਾਂ ਨੂੰ ਦਲੇਰ ਕੌਰ ਭੈਣ ਜੀ ਨੂੰ ਕਹਿਣ ਗਏ ਸੀਗੇ, ਉਹ ਵੀ ਕੌਮ ਲਈ ਦਰਦ ਰੱਖਦੇ ਨੇ।
ਹਾਂ, ਸੰਭਾਲਣਾ ਚਾਹੀਦਾ ਇਹ ਗੱਲ ਨੂੰ। ਹਾਂ ਹਾਂ ਹੂੰ ਨਹੀਂ, ਉਹ ਇਹ ਗੱਲ ਤੇ ਗੁੱਸਾ ਕਰ ਰਹੇ, ਕਹਿੰਦੇ ਕਿ ਮੈਨੂੰ ਘੇਰ ਕੇ ਕਿ ਰਾਹ ਦੇ ਵਿੱਚ ਘੇਰਾਂਗੇ, ਹਰ ਸਮਾਗਮ ਦੇ ਉੱਤੇ ਜਾ ਕੇ ਅਸੀਂ ਵਿਰੋਧ ਕਰਾਂਗੇ ਇਹ।
ਹਾਂ ਹਾਂ ਦੇਖੋ ਮੈਂ ਹਾਂ ਆਪਾਂ ਦੱਸਦੇ ਹਾਂ ਹਨਾ।
ਹਾਂ
ਦੇਖੋ ਹੁਣ ਇਹ ਤਾਂ ਜਿਹੜੇ ਏਡੇ ਮਹਾਨ ਰੁਤਬੇ ਦੇ ਮਾਲਕ ਨੇ ਜਥੇਦਾਰ ਸਾਹਿਬ, ਉਹ ਕੋਈ ਵੀ ਹੋਵੇ ਆਪਾਂ ਪੋਸਟ ਦਾ ਸਤਿਕਾਰ ਕਰਦੇ ਹਾਂ।
ਹਾਂ
ਉਹ ਹੁਣ ਇਹ ਦੇਖਣ ਵੀ ਮੇਰੇ ਜਿਹੜੀ ਡਿਊਟੀ ਬਣਦੀ ਹੈ ਵੀ ਪੰਥ ਵਿੱਚ ਕੌਮ ਵਿੱਚ ਇੱਕ ਪ੍ਰਚਾਰਕ ਆ, ਦੂਜੇ ਐਵੇਂ ਕਹਿ ਰਹੇ ਨੇ ਵੀ ਜੇ ਮੈਂ ਜੇ ਐਵੇਂ ਹੋਣ ਲੱਗ ਗਿਆ, ਘੇਰਨ ਲੱਗ ਗਏ ਵੀ ਨੁਕਸਾਨ ਹੋਊਗਾ ਹਨਾ। ਉਧਰ ਸ਼ਹੀਦੀ ਦਿਹਾੜੇ ਚੱਲਦੇ ਨੇ ਵੀ ਮੈਂ ਛੇਤੀ ਤੋਂ ਛੇਤੀ ਕੋਈ ਬਿਆਨ ਦੇਵਾਂ ਹਨਾ ਜੀ, ਕਿਉਂਕਿ ਉਹਨਾਂ ਦਾ ਬਿਆਨ ਮੰਨਿਆ ਜਾਣਾ ਆ।
ਹਾਂ
ਜੇ ਹੋਰ ਖਬਰਾਂ ਕੋਈ ਪੋਲੀਟੀਕਲ ਜਾਂ ਹੋਰ ਆਟੋਮੈਟਿਕਲੀ ਛੇਤੀ ਉਹਨਾਂ ਕੋਲ ਜਾਂਦੀਆਂ ਹੈਗੀਆਂ, ਸੋਸ਼ਲ ਮੀਡੀਆ ਆ, ਇੰਟੈਲੀਜੈਂਸ ਬਹੁਤ ਤਕੜੀ ਆ, ਵੀ ਉਹ ਛੇਤੀ ਵੀ ਕੌਮ ਉਧਰ ਨੂੰ ਧਿਆਨ ਰਹੇ ਜਿਨ੍ਹਾਂ ਕੋਲੇ।
ਹੂੰ ਹਾਂ ਹਾਂ
ਦੇਖੋ ਸਿਆਣੀ ਗੱਲ ਮੈਂ ਦੱਸਦਾ, ਬਾਬਾ ਬੰਦਾ ਸਿੰਘ ਬਹਾਦਰ ਜੀ ਬੜੇ ਤਕੜੇ ਯੋਧੇ ਸੂਰਮੇ, ਗੁਰੂ ਸਾਹਿਬ ਨੇ ਉਹ ਪਹਿਲਾਂ ਉਹ ਬੈਰਾਗੀ ਸੀਗੇ, ਬੈਰਾਗੀ ਸੀਗੇ ਜਦੋਂ ਉੱਥੇ ਸੀਗੇ, ਗੁਰੂ ਸਾਹਿਬ ਨੇ ਵੀ ਏਡੇ ਤਕੜੇ ਯੋਧੇ ਸੂਰਮੇ ਨੂੰ ਚੰਗੇ ਵੀ ਦੱਸ ਕੇ ਇਤਿਹਾਸ ਕੌਮ ਲਈ ਇੱਧਰ ਖੜਾ ਕਰਤਾ ਅੰਮ੍ਰਿਤ ਛਕਾ ਕੇ।
ਹੂੰ ਹਾਂ
ਠੀਕ ਹੈ, ਇਹ ਚੀਜ਼ਾਂ ਹੁੰਦੀਆਂ ਨੇ।
ਹੂੰ
ਹੁਣ ਜਥੇਦਾਰ ਸਾਹਿਬ ਦੇਖਣ ਵੀ ਉੱਥੇ ਦਲੇਰ ਕੌਰ ਢਾਡੀ ਜੱਥਾ ਉਹਨਾਂ ਨੇ ਪ੍ਰਚਾਰ ਕੀਤਾ, ਬਾਅਦ ਚ ਉੱਥੇ ਇਹ ਇਸ਼ੂ ਬਣਿਆ, ਇਹ ਕੋਈ ਉਹ ਉਹਨਾਂ ਕੋਲ ਪੋਸਟ ਆ। ਹੁਣ ਜੇ ਮੈਂ ਨਹੀਂ ਇੱਥੇ ਕਹਿ ਸਕਦਾ ਬਹਿ ਕੇ ਵੀ ਭਾਈ ਸੰਗਤ ਸਿੰਘ ਜੀ ਜਾਂ ਜੀਵਨ ਸਿੰਘ ਜੀ, ਅਸੀਂ ਹਾਂ ਅਸੀਂ ਕੌਮ ਦੇ ਬੱਚੇ ਆ, ਕਿਉਂਕਿ ਕਈ ਪ੍ਰਚਾਰਕ ਢਾਡੀ ਜਥੇ ਉੱਥੇ ਕਹਿੰਦੇ ਨੇ ਸ਼ਹੀਦੀ ਹੋਈ, ਕਈ ਕਹਿੰਦੇ ਨੇ ਉੱਥੇ ਹੋਈ।
ਹਾਂ, ਇਹ ਇਹ ਜਥੇਦਾਰ ਸਾਹਿਬ ਕਲੀਅਰ ਕਰਨ। ਹਾਂ ਹਾਂ
ਦੁਬਾਰਾ ਕਹਿੰਦੇ ਆ, ਸਾਡੇ ਵੱਲੋਂ ਸਾਰਿਆਂ ਦਾ ਸਤਿਕਾਰ ਆ, ਕਿਉਂਕਿ ਸ਼ਹੀਦ ਕੋਈ ਕਿਵੇਂ ਮਰਜ਼ੀ ਹੋਇਆ, ਸਾਡਾ ਸਿਰ ਝੁਕਦਾ ਉਹਨਾਂ ਦੇ ਪੈਰਾਂ ਦੇ ਥੱਲੇ ਤੱਕ।
ਹੂੰ ਹਾਂ, ਬਹੁਤ ਸਤਿਕਾਰਤ ਨੇ। ਹਾਂ ਹਾਂ
ਤੇ ਕੋਈ ਆ ਬਾਬਾ ਜੀਵਨ ਸਿੰਘ ਜੀ ਦਾ ਰੁਤਬਾ ਬਹੁਤ ਮਹਾਨ, ਬਾਬਾ ਸੰਗਤ ਸਿੰਘ ਦਾ ਰੁਤਬਾ ਬਹੁਤ ਮਹਾਨ, ਪਰ ਫੈਸਲਾ ਤੁਸੀਂ ਨਹੀਂ ਕਰ ਸਕਦੇ, ਮੈਂ ਨਹੀਂ ਕਰ ਸਕਦਾ, ਕੌਮ ਦੇ ਜਥੇਦਾਰ ਨੇ ਉਹ। ਉਹ ਦੇਖਣ ਕੋਈ ਵੀ ਇਸ਼ੂ ਵੱਡਾ ਨਾ ਬਣੇ।
ਹੂੰ
ਮੈਂ ਛੇਤੀ ਤੋਂ ਛੇਤੀ ਅੱਜ ਹੀ ਇਹ ਬਿਆਨ ਦੇ ਦੇਵਾਂ, ਉਹਨਾਂ ਦੀ ਡਿਊਟੀ ਬਣਦੀ ਆ। ਇੱਕ ਆਪਣਾ ਬਹੁਤ ਹਾਈ ਫਾਈ ਆਪਣੀ ਉਹ ਸਿੱਖ ਕੌਮ ਆ, ਕੋਈ ਉਹ ਗੱਲਬਾਤ ਨਹੀਂ ਹੈਗੀ। ਆਪਣਾ ਹੈੱਡਕੁਆਟਰ, ਰਾਜਨੀਤੀ ਦਾ ਕੇਂਦਰ ਅਕਸ਼ਰੀ ਅਕਾਲ ਤਖਤ ਸਾਹਿਬ, ਉੱਥੇ ਇਕੱਲੇ ਰਾਹ, ਉੱਥੇ ਇਕੱਲੇ ਪੋਲੀਟੀਕਲ ਫੈਸਲੇ ਨਾ ਹੋਣ। ਇਹ ਵੀ ਜਿਹੜਾ ਇਸ਼ੂ ਬਣਿਆ ਆ, ਮੈਂ ਹਾਂ ਮੈਂ ਤਾਂ ਕਹਿੰਦਾ ਉੱਥੇ ਸਪੋਰਟਸ ਦੇ ਵੀ ਇਸ਼ੂ ਹੋਣ, ਸਪੋਰਟਸ ਦੇ ਵੀ ਬਿਆਨ ਹੋਣ।
ਇਹ ਤੇ ਵੀ ਜਿਹੜਾ, ਹਾਂ ਕਰੋ ਕੰਪਲੀਟ। ਹਾਂ ਹਾਂ ਹਾਂ
ਹੈ ਹੁਣ ਦੇਖੋ, ਚਾਹੇ ਉਹ ਇਹ ਮਤਲਬ ਉਹ ਕਤਲ ਹੋਇਆ ਉੱਥੇ ਸੋਹਾਣਾ ਸਾਹਿਬ, ਹਨਾ ਹਨਾ, ਮੈਂ ਤਾਂ ਕਹਿੰਦਾ ਵੀ ਕਿੱਡਾ ਇਹ ਜਿਹੜੇ ਖੇਡ ਪ੍ਰੇਮੀ ਨੇ, ਡਰ ਪੈਦਾ ਹੁੰਦਾ ਵੀ ਆਉਣ ਵਾਲੇ ਸਮੇਂ 'ਚ ਕਬੱਡੀ ਕੀ, ਕੁਸ਼ਤੀ ਕੀ, ਐਥਲੈਟਿਕਸ ਕੀ, ਗਰਾਊਂਡਾਂ 'ਚ ਜਾਣ ਤੋਂ ਡਰ ਲੱਗਣ ਲੱਗ ਜਾਣਾ ਆ।
ਹਾਂ ਹੂੰ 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 ਹੂੰ
ਠੀਕ ਆ, ਮੈਂ ਇਹ ਬਿਆਨ ਦਿੰਦਾ ਜਿਹੜੀ ਵੀ ਕੋਈ
ਪਰ ਖਾਸ ਤੌਰ ਤੇ ਜਿਹੜੇ ਸਿੱਖੀ ਨਾਲ ਜੁੜੇ ਹੋਏ ਮਸਲੇ ਨੇ, ਜਿਵੇਂ ਆਹ ਮਸਲਾ ਬੀਬੀ ਦਲੇਰ ਕੌਰ ਖਾਲਸਾ ਹੋਰਾਂ ਦਾ, ਇਹਨਾਂ ਦੇ ਉੱਤੇ ਇੰਟਰਵਿਊ ਜ਼ਰੂਰ ਕਰਨਾ ਚਾਹੀਦਾ।
ਹਾਂ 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 ਜੇ ਜਿਹਦੀ ਬੇਦੀ, ਹਾਂ ਬੇਦੀ ਸਾਹਿਬ ਉੱਥੇ ਜਾ ਕੇ ਮਤਲਬ ਫੋਨ ਆਪਣੇ ਕੋਲੇ, ਫੋਨ ਤੇ ਜਿਹੜੇ ਬਿਆਨ ਕੀਤਾ, ਕਿਉਂਕਿ ਮਸਲਾ ਵੱਧ ਨਾ ਜਾਵੇ ਹੁਣ।
ਉਹ ਬਹੁਤਾ ਬਹੁਤਾ ਰੌਲਾ ਖਿਲਾਰਾ ਪੈਣ ਤੋਂ ਪਹਿਲਾਂ ਹੀ ਕਰ ਦੇਣਾ ਚਾਹੀਦਾ। ਹਾਂ, ਮੀਡੀਆ ਟੀਮਾਂ ਵੀ ਹੁੰਦੀਆਂ, ਦਿਖਾ ਦਿੰਦੀਆਂ, ਦੱਸ ਦਿੰਦੀਆਂ।
ਹਾਂ ਹੁਣ ਦੇਖੋ, ਹੁਣ ਉਹ ਦਲੇਰ ਕੌਰ ਭੈਣ ਜੀ, ਉਹ ਚਲੋ ਕਿਵੇਂ ਕਹਿੰਦੇ ਆ ਵੀ ਉਹ ਜਿਵੇਂ ਰੋਏ ਵੀ ਨੇ ਜਾਂ ਕਰੋ ਟੈਨਸ਼ਨ ਪੈਂਦੀ ਆ।
ਔਰ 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 ਜਿਵੇਂ ਇਹ ਇਕੱਲਾ ਇਸ ਚੀਜ਼ ਦਾ ਵਿੱਚ ਦੁੱਖ ਹੋਰ ਵੀ ਝਲਕੇ ਨੇ ਕਿ ਜਿਵੇਂ ਪਹਿਲਾਂ ਤੋਂ ਕਹਿੰਦੇ ਪਰੇਸ਼ਾਨ ਕੀਤਾ ਜਾਂਦਾ, ਫੋਟੋਆਂ ਦੇ ਨਾਲ ਛੇੜਛਾੜ ਕਰਕੇ ਗਲਤ ਤਰੀਕੇ ਦੀਆਂ ਫੋਟੋਆਂ ਇਹ ਉਹ ਚੀਜ਼ਾਂ ਪਾਈਆਂ ਜਾਂਦੀਆਂ, ਜਿਵੇਂ ਉਹ ਕਹਿ ਰਹੇ ਨੇ।
ਹਾਂਜੀ, ਅੱਛਾ ਜੀ, ਹਾਂ ਹਾਂ ਉਹਨਾਂ ਨੇ ਕਿਹਾ।
ਹਾਂ
ਚਲੋ ਮੁੱਕਦੀ ਮੈਂ ਉਹੀ ਕਹਿੰਦਾ ਵੀ ਜਥੇਦਾਰ ਸਾਹਿਬ ਇਹ ਦੇਖਣ ਵੀ ਜਿਹੜੇ ਉਹ ਸਿੰਘ, ਦੇਖੋ ਬੇਦੀ ਸਾਹਿਬ, ਜਿਹੜਾ ਬੰਦਾ ਸਮਾਗਮ ਤੇ ਗਿਆ ਹੋਊਗਾ ਉਹ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲਾ ਹੀ ਗਿਆ ਹੋਊਗਾ, ਹਨਾ।
ਹਾਂ ਹਾਂ
ਉੱਥੇ ਜਿਨ੍ਹਾਂ ਨੇ ਇਹਨਾਂ ਦੇ ਇਹਨਾਂ ਦੁਆਰਾ ਇਤਿਹਾਸ ਸੁਣਿਆ, ਉਹ ਇਤਿਹਾਸ ਸੁਣਨੇ ਗਏ ਸੀ, ਇਹਦਾ ਮਤਲਬ ਉਹ ਵੀ ਸਿੰਘ।
ਹੂੰ ਹੂੰ
ਦਲੇਰ ਕੌਰ ਭੈਣ ਜੀ ਇਹ ਵੀ ਗੁਰੂ ਸਾਹਿਬ ਦੇ ਬੱਚੇ, ਹਨਾ। ਇਹ ਹੁਣ ਜਥੇਦਾਰ ਸਾਹਿਬ ਫੈਮਿਲੀ 'ਚ ਜਿਵੇਂ ਐਵੇਂ ਹੋ ਗਿਆ, ਹੁਣ ਫੈਮਿਲੀ ਜਿਹੜਾ ਜਿਹੜਾ ਲੀਡਰ ਆ ਉਹ ਆਟੋਮੈਟਿਕਲੀ ਬਿਆਨ ਦੇ ਦੇਵੇ, ਕਿਉਂਕਿ ਇਹ ਕੋਈ ਪੋਲੀਟੀਕਲ ਇਸ਼ੂ ਨਹੀਂ ਹੈਗਾ, ਇਹ ਕੌਮ ਦਾ ਇੱਕ ਪਿਆਰ ਦਾ, ਗੁਰੂ ਸਾਹਿਬ ਲਈ ਪਿਆਰ ਦਾ ਇਸ਼ੂ ਆ।
ਹੂੰ ਹਾਂ ਹਾਂ
ਉੱਥੇ ਕਹਿਣ ਐਡੀ ਕਿਹੜੀ ਗੱਲ ਆ। ਹਾਂ, ਇਸ ਕਰਕੇ ਵੀ ਉਹਨਾਂ ਨੂੰ ਚਾਹੀਦਾ ਵੀ ਇਹ ਛੇਤੀ ਤੋਂ ਛੇਤੀ, ਕਿਉਂਕਿ ਪ੍ਰਚਾਰ ਸ਼ਹੀਦੀ ਦਿਹਾੜੇ ਚੱਲਦੇ ਨੇ, ਉਹ ਸਿੰਘਾਂ ਨੇ ਵੀ ਉਧਰ ਸੇਵਾ ਕਰਨੀ ਆ, ਇਹਨਾਂ ਨੇ ਵੀ ਆਪਣੇ ਪ੍ਰਚਾਰ ਦੇ, ਹਾਂ ਇਹਨਾਂ ਨੇ ਵੀ ਆਪਣੇ ਪ੍ਰਚਾਰ ਦੇ ਕਰਨੇ ਨੇ ਡਿਊਟੀਆਂ, ਇਹ ਵੀ ਨਿਭਾਉਣ ਤੇ ਉਹ ਵੀ, ਹਾਂ ਐਡੀ ਕਿਹੜੀ ਗੱਲ ਆ।
ਮਸਲਾ ਵੱਡਾ ਨਾ ਹੋਵੇ।
ਬਾਕੀ ਗੱਲ ਇਹ ਆ ਵੀ ਸ਼ਹੀਦ ਕੋਈ ਕਿਵੇਂ ਵੀ ਹੋਇਆ, ਨਦੀਆਂ ਨੇ ਗੰਗਾ, ਸਰਸ ਸਰਸਵਤੀ ਜਾਂ ਹੋਰ, ਉਹ ਜਾ ਕੇ ਸਮੁੰਦਰ 'ਚ ਰਲਦੀਆਂ ਨੇ। ਉਹ ਸਾਰੇ ਸਾਰੇ ਸ਼ਹੀਦ ਸਿੰਘ ਉਹ ਗੁਰੂ ਸਾਹਿਬ ਦੇ ਵਿੱਚ ਰਲ ਗਏ, ਸਾਰਿਆਂ ਦਾ ਰੁਤਬਾ ਹੈ ਜੋਤੀ ਜੋਤ ਰੱਲੀ ਸੰਪੂਰਨ ਥੀ ਆਰਾਮ, ਹਨਾ। ਉਹ ਤਾਂ ਜੋ ਉਹ ਤਾਂ ਪਰਮਾਤਮਾ ਹੀ ਬਣ ਗਏ ਇੱਥੇ। ਮਤਲਬ ਦੇਖੋ, ਜੇ ਆਪਾਂ ਨੂੰ ਲੱਗਦਾ, ਹੁਣ ਮੈਂ ਤਾਂ ਰੱਬ ਮੂਹਰੇ ਅਰਦਾਸ ਕਰਦਾ, ਮੈਂ ਅੰਮ੍ਰਿਤ ਛਕਿਆ ਹੋਇਆ ਆ, ਵੀ ਮੈਂ ਆਖਰੀ ਸਾਹ ਤੱਕ ਮੂੰਹ ਚੋਂ ਜ਼ਬਾਨ ਚੋਂ ਨਿਕਲੇ ਨਾ ਵੀ ਮੇਰੀ ਕਿਹੜੀ ਕੈਟਾਗਰੀ ਆ, ਚਾਹੇ ਕੋਈ ਵੀ ਆ, ਚਾਹੇ ਕੋਈ ਸਾਡੇ ਕੌਮ ਚੋਂ ਸ਼ਹੀਦ ਸਿੰਘ ਹੋਇਆ ਹੋਵੇ, ਪਰ ਮੈਨੂੰ ਇੰਨੀ ਕੁ ਸਮਝ ਆ, ਜੇ ਕੋਈ ਹੋਇਆ ਵੀ ਆ, ਪਰ ਉਹ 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 ਕੈਟਾਗਰੀ ਤੋਂ ਉੱਤੇ ਉੱਠ ਗਿਆ। ਮਤਲਬ ਦੇਖੋ, ਧਿਆਨ ਨਾਲ ਗੱਲ ਸਮਝੋ, ਚਾਹੇ ਕੋਈ ਵੀ ਆ, ਚਾਹੇ ਬਾਬਾ ਦੀਪ ਸਿੰਘ ਜੀ ਨੇ, ਚਾਹੇ ਹਰੀ ਸਿੰਘ ਨਲੂਆ ਹੋਣੀ ਨੇ, ਗੁਰਬਾਣੀ ਪੜ੍ਹ ਕੇ ਜਦੋਂ ਆਪਾਂ ਅੰਮ੍ਰਿਤ ਛਕਦੇ ਆ, ਉਦੋਂ ਹੀ ਉੱਥੇ ਕਹਿ ਦਿੰਦੇ ਨੇ ਤੁਹਾਡੀ ਜਾਤ ਪਾਤ ਖਤਮ, ਠੀਕ ਆ, you belongs to only Khalsa Panth, ਹਨਾ, ਖਾਲਸੇ ਬਣ ਗਏ ਆਪਾਂ।
ਖਤਮ ਹੋ ਗਈ, ਹਾਂ। ਹੂੰ
ਇਸ ਕਰਕੇ ਚਾਹੇ ਕੋਈ ਵੀ ਆ, ਉਹ ਗੁਰੂ ਸਾਹਿਬ ਦਾ ਸਿੰਘ ਆ। ਜੇ ਹੁਣ ਬੇਦੀ ਸਾਹਿਬ ਆਪਾਂ ਇਹ ਮੰਨਦੇ ਆ ਨਾ ਵੀ ਕਸ਼ਮੀਰੀ ਪੰਡਤ ਕਿਰਪਾਲ ਜਿਹੜੇ ਆਏ ਸੀਗੇ ਉੱਥੇ, ਕਿਰਪਾਲ ਚੰਦ ਜੀ, ਉਹ ਅੰਮ੍ਰਿਤ ਛਕ ਕੇ ਕੀ ਬਣੇ?
ਹੂੰ
ਕਿਰਪਾਲ ਸਿੰਘ।
ਸਿੰਘ ਬਣ ਗਏ।
ਫਿਰ ਆਪਾਂ ਕਿਉਂ ਆਪਾਂ ਕਿਉਂ ਨਹੀਂ ਕਹਿੰਦੇ ਵੀ ਪੰਡਤ ਜੀ ਸ਼ਹੀਦ ਹੋਏ ਨੇ ਉੱਥੇ?
ਹੂੰ
ਹੈ ਆਪਾਂ ਕਹਿੰਦੇ ਵੀ ਸਿੰਘ ਬਣ ਗਏ। ਹੁਣ ਜਿਹੜਾ ਕਿਸੇ ਵੀ ਕੈਟਾਗਰੀ ਚੋਂ ਆ ਕੇ ਅੰਮ੍ਰਿਤ ਛਕ ਲਿਆ, ਉਹ ਖਾਲਸਾ ਬਣ ਗਿਆ। ਆਪਾਂ ਜਦੋਂ ਆਪਾਂ ਨਾ ਕਿਸੇ ਵੀ ਸ਼ਹੀਦ ਸਿੰਘ ਨੂੰ ਕੈਟਾਗਰੀ ਵਿੱਚ ਯੂਜ਼ ਕਰਦੇ ਆ, ਉਹ ਸ਼ਹੀਦ ਸਿੰਘ ਖੁਸ਼ ਹੋਣਗੇ? ਨਹੀਂ ਹੋਣਗੇ, ਕਿਉਂਕਿ ਉਹਨਾਂ ਨੇ ਕਹਿਣਾ ਵੀ ਜਿਹੜੀ ਚੀਜ਼ ਤੋਂ ਤਾਂ ਮੈਂ ਉੱਤੇ ਉੱਠ ਗਿਆ, ਜਾਤ ਪਾਤ ਵਿੱਚੋਂ ਗੁਰੂ ਗੋਬਿੰਦ ਸਿੰਘ ਵਿੱਚ ਮੈਂ ਰਲ ਗਿਆ, ਪਰਮਾਤਮਾ 'ਚ ਰਲ ਗਿਆ, ਵੀ ਮੇਰੇ ਨੂੰ ਮੰਨਣ ਵਾਲੇ ਉੱਥੇ ਹੀ ਫਿਰਦੇ ਨੇ।
ਨਹੀਂ ਹੋਣਗੇ, ਹਾਂ। ਹੂੰ
ਹਾਲਾਂਕਿ ਉਹਨਾਂ ਦੇ ਪਰਿਵਾਰਾਂ ਨੂੰ ਇਹ ਚਾਹੀਦਾ ਵੀ ਸਾਡੇ ਕੌਮ ਚੋਂ, ਸਾਡੀ ਕੈਟਾਗਰੀ ਚੋਂ ਕੋਈ ਬੰਦਾ ਅੱਗੇ ਲੰਘਿਆ, ਸੱਚੀਓ ਯੋਗਦਾਨ ਬਹੁਤ ਨੇ ਉਹਨਾਂ ਦੇ, ਵੀ ਅਸੀਂ ਵੀ ਉਹਨਾਂ ਵਰਗੇ ਬਣੀਏ।
ਹੂੰ।
ਸਮਝਣਾ ਮੇਰੀ ਗੱਲ? ਗੱਲ ਇਹ ਆ। ਹਾਂ।